ਨਹੀਂ, ਗਲ ਪੈ ਗਈ ਮੇਰੇ ਘਰ ਵਾਲੇ ਦੇ। ਇਹਨੂੰ ਕਿ ਪਿਸਤੌਲ ਇੱਧਰ ਵਿਖਾ, ਇੱਧਰ ਵਿਖਾ ਪਿਸਤੌਲ। ਰੁਕ ਜਾ ਇੱਕ ਮਿੰਟ।
ਨੇ ਬਣਾਈ ਆ ਡਰਦੀ ਡਰਦੀ ਨੇ ਜਲਦੀ ਜਲਦੀ ਦੇ ਵਿੱਚ।
ਕੀ ਹੋਇਆ ਇਹਦੇ ਵਿੱਚ?
ਇਹਦੇ ਵਿੱਚ ਵੇਖ ਹੀ ਸਕਦੇ ਜੀ ਤੁਸੀਂ ਸਾਰਾ ਕੁਝ ਹੀ। ਪਿਸਤੌਲ ਆ ਰਿਹਾ ਵਿੱਚ ਇਹਦੇ, ਉਹ ਬੰਦੇ ਆ ਰਹੇ ਵਿੱਚ ਮੌਕੇ ਤੇ ਆ, ਸਰੀਆ ਉਹਨਾਂ ਦੇ ਡੈਡੀ ਜੀ ਨੇ ਫੜਿਆ ਇਹਨਾਂ ਨੂੰ।
ਹੋਈ ਹੈ ਜੀ।
ਮੇਰਾ ਨਾਮ ਲਵਪ੍ਰੀਤ ਸਿੰਘ ਆ, ਮੈਂ ਪਿੰਡ ਚੱਕ ਲਾਲ ਵਾਲੇ ਤੋਂ ਰਹਿਣ ਵਾਲਾ।
ਕੀ ਗੱਲਬਾਤ ਹੋਈ ਹੈ?
ਮਕਾਨ ਦੀਆਂ ਸਵਾਰੀਆਂ ਖੜਨਿਆ ਹਾਂ ਤੇ ਬੱਸ ਵਾਲੇ ਨੇ ਮੈਨੂੰ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ।
ਹਾਂਜੀ। ਕੀ ਕਹਿੰਦਾ ਹੈ?
ਆਂਦਾ ਤੂੰ ਮੇਰੀਆਂ ਸਵਾਰੀਆਂ ਬਹਾਈਆਂ।
ਅੱਛਾ।
ਤੇ ਮੈਂ ਉਹਨੂੰ ਇਹ ਗੱਲ ਆਖੀ, ਮੈਂ ਵੀ ਸਪੈਸ਼ਲ ਕੀਤੀਆਂ ਉਹਨਾਂ ਸਵਾਰੀਆਂ ਮਕਾਨ ਦੀਆਂ ਤੇ ਮੈਂ ਛੱਡ ਕੇ ਆਉਣੀਆਂ।
ਹਾਂਜੀ।
ਤੇ ਮੈਂ ਬਹੁਤੀ ਗੱਲ ਮੈਂ ਤਾਰ ਦਿੰਦਾ, ਤੇ ਮੈਂ ਸਵਾਰੀਆਂ ਤਾਰਤੀਆਂ, ਉਹਨਾਂ ਮੈਨੂੰ ਕੁੱਟਿਆ ਮਾਰਿਆ। ਤੇ ਬਾਅਦ ਜਦੋਂ ਆਏ ਆ ਤੇ ਅਸੀਂ ਪੁੱਛਿਆ ਆ ਵੀ ਤੁਸੀਂ ਰਾਹ 'ਚੋਂ ਘੇਰ ਕੇ ਮੈਨੂੰ ਕੁੱਟਿਆ ਤੁਸੀਂ, ਤੇ ਅੱਗੋਂ ਪਿਸਤੌਲ ਕੱਢ ਲਿਆ ਤੇ ਗੋਲੀਆਂ ਚਲਾਈਆਂ ਇਹਨਾਂ ਨੇ, ਹਵਾਈ ਫਾਇਰ ਕੀਤਾ ਹੈ। ਗੋਲੀਆਂ ਚਲਾਈਆਂ ਇਹਨਾਂ।
ਕਿੰਨੇ ਜਾਣੇ ਸੀ ਉਹ? ਦੋ ਜਣੇ।
ਦੋ ਜਣੇ ਸੀ।
ਦੋ ਜਣੇ। ਤੇ ਕੌਣ ਹੈਗੇ ਸੀ, ਪਤਾ ਕੁਛ?
ਡਰਾਈਵਰ ਦਾ ਨਾਂ ਆ ਠਾਕੁਰ, ਇੱਕ ਕੰਡਕਟਰ ਹੈ ਨਾਲ।
ਅੱਛਾ।
ਹਾਂਜੀ, ਦੋ ਜਣੇ ਆ।
ਕਿਹੜੇ ਰੋਡ ਤੇ ਬੱਸ ਚੱਲਦੀ, ਕਿਹੜੀ ਬੱਸ ਹੈ?
ਇਹ ਭਿੰਡੀਆਂ ਰੋਡ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫਤਿਆਲ ਦੇ ਆ। ਹਾਂਜੀ।
ਮਤਲਬ ਇਸੇ ਰੰਜਿਸ਼ ਕਰਕੇ ਵੀ ਸਵਾਰੀਆਂ ਬਹਾਈਆਂ ਤਾਂ?
ਹਾਂਜੀ, ਤਾਂ ਸਵਾਰੀਆਂ ਬਹਾਈਆਂ, ਤਦ ਕੁੱਟਿਆ ਉਹਨਾਂ ਮੈਨੂੰ, ਮਾਰਿਆ।
ਪਤਾ ਲੱਗਾ ਇਹਦਾ ਨਿੱਜੀ ਪਿਸਤੌਲ ਹੈ ਜਾਂ ਕਿੱਦਾਂ? ਪੁਲਿਸ ਨੂੰ ਦਰਖਾਸਤ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਹਾਲੇ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ? ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਹਾਂਜੀ, ਮੇਰਾ ਨਾਮ ਜੈਮਲ ਸਿੰਘ, ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ। ਇਹ ਜੀ ਅੱਜ ਅਸੀਂ ਥਾਣਾ ਅਜਨਾਲਾ ਦੇ ਵਿੱਚ ਆਏ ਆ। ਇਹ ਸਾਡਾ ਛੋਟਾ ਪ੍ਰਾਹੁਣਾ ਹੈ, ਸਾਡੀ ਛੋਟੀ ਭੈਣ ਦਾ ਘਰ ਵਾਲਾ ਆ। ਇਹ ਬੈਟਰੀ ਚਲਾਉਂਦਾ ਸੀ ਔਰ ਕੁਝ ਬੱਸ ਵਾਲਿਆਂ ਨੇ ਇਹਨੂੰ ਰਸਤੇ ਦੇ ਵਿੱਚ ਘੇਰਿਆ ਸੀ ਪਹਿਲੇ, ਪਰ ਇਹਨਾਂ ਨੇ ਆਪਣੇ ਇਹਨਾਂ ਦਾ ਰਸਤੇ ਦੇ ਉੱਪਰ ਹੀ ਘਰ ਆ ਬਾਈਪਾਸ ਤੇ। ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਦੋ ਜਣੇ ਆਏ, ਇੱਕ ਕੋਲ ਸਰੀਆ ਸੀ ਤੇ ਇੱਕ ਕੋਲ ਪਿਸਤੌਲ ਸੀ। ਉਹਨੇ ਸਿੱਧਾ ਆਣ ਕੇ ਕੱਢਿਆ ਔਰ ਗੋਲੀਆਂ ਚਲਾਈਆਂ, ਲੇਕਿਨ ਗੋਲੀਆਂ ਜਿਹੜੀਆਂ ਵਾ ਉਹਦੇ ਵਿੱਚ ਅੜ ਗਈਆਂ ਔਰ ਉਹ ਨਹੀਂ ਚੱਲੀਆਂ ਮੌਕੇ ਤੇ। ਜੇਕਰ ਦਰਅਸਲ ਉਹ ਗੋਲੀ ਚੱਲ ਜਾਂਦੀ ਆ ਤੇ ਅੱਜ ਉੱਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਉਹਦੀ ਆਲਰੇਡੀ ਵੀਡੀਓ ਵੀ ਬਣੀ ਪਈ ਆ, ਜਿਹੜੀ ਅਸੀਂ ਕਿ ਡੀਆਈ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਸੈਂਡ ਕਰ ਚੁੱਕੇ ਆ। ਲੇਕਿਨ ਅਸੀਂ 3 ਵਜੇ ਦੇ ਆਣ ਕੇ ਵੇਟ ਕਰ ਰਹੇ ਹਾਂ, ਅਜੇ ਤੱਕ ਐਸਐਚਓ ਸਾਹਿਬ ਨਹੀਂ ਆਏ ਔਰ ਕੋਈ ਵੀ ਕਾਰਵਾਈ ਨਹੀਂ ਹੋਈ।
ਵੀਡੀਓ ਦੇ ਵਿੱਚ ਕੀ ਆ?
ਉਹਦੇ ਵਿੱਚ ਦੇਖੋ ਜੀ, ਉਹ ਸ਼ਰੇਆਮ ਹੀ ਪਿਸਤੌਲ ਕੱਢਿਆ ਔਰ ਉਹ ਥੱਲੇ ਨੂੰ ਉਹ ਕੱਢ ਰਿਹਾ ਕਿ ਗੋਲੀ ਅੜੀ ਪਈ ਆ, ਚਲਾ ਰਿਹਾ ਆ, ਲੇਕਿਨ ਉਹ ਚੱਲ ਨਹੀਂ ਰਿਹਾ ਜੀ।
ਝਗੜੇ ਦਾ ਮਾਮਲਾ ਕੀ, ਕਿਸ ਗੱਲ ਦਾ ਝਗੜਾ?
ਝਗੜਾ ਜੀ ਉਹ ਬਸ ਸਵਾਰੀਆਂ ਤੋਂ, ਗੱਲ ਤੇ ਕੋਈ ਏਡੀ ਵੱਡੀ ਨਹੀਂ, ਪਰ ਉਹਨਾਂ ਨੇ ਦੇਖੋ ਇੱਕ ਬੱਸਾਂ ਦੇ ਵਿੱਚ ਪਿਸਤੌਲ ਰੱਖਣੇ ਕੋਈ ਚੰਗੀ ਗੱਲ ਨਹੀਂ ਹੈਗੀ। ਇਹ ਤੇ ਕੋਈ ਗੈਂਗਸਟਰ ਥੋੜੀ ਆਪਾਂ ਕਿ ਗੈਂਗਸਟਰਾਂ ਵਾਂਗੂ ਆਪਾਂ ਪਿਸਤੌਲ ਲਈ ਫਿਰਦੇ ਆ, ਸਵਾਰੀਆਂ ਚੜਾਉਣੇ ਆ। ਚਲੋ ਇਹਨਾਂ ਨਾਲ ਪਿਆਰ ਨਾਲ ਵੀ ਗੱਲ ਕਰ ਸਕਦੇ ਸੀ, ਪਰ ਲੇਕਿਨ ਉਹਨਾਂ ਨੇ ਬਹੁਤ ਮਾੜੀ ਘਟਨਾ ਇਹ, ਤੇ ਇਸ ਕਰਕੇ ਅਸੀਂ ਪੁਲਿਸ ਨੂੰ ਦਿੱਤੀ ਆ।
ਦਰਖਾਸਤ ਦਿੱਤੀ ਹੈ ਜੀ ਪੁਲਿਸ ਨੂੰ?
ਅਸੀਂ ਇਹਦਾ ਸੀਆਈਡੀ ਨੂੰ ਵੀ ਨੋਟ ਕਰਾ ਚੁੱਕੇ ਆ, ਡੀਆਈ ਸਾਹਿਬ ਨੂੰ ਵੀ ਦੱਸ ਚੁੱਕੇ ਆ ਔਰ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ। ਉਹ ਜੇ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਸੰਘਰਸ਼ ਤੇਜ਼ ਕੀਤਾ ਜਾਏਗਾ।
ਇਹ ਕੋਈ ਪਿਸਤੌਲ ਹੱਥ ਵਿੱਚ ਲਿਆ ਜੀ?
ਵਸੂਲ ਹੋਈ ਆ, ਨਾਲ ਵੀਡੀਓ ਵੀ ਹੋਈ ਆ। ਉਸ ਸੰਬੰਧੀ ਜਿਹੜੀ ਪੜਤਾਲ ਕੀਤੀ ਜਾ ਰਹੀ, ਪੜਤਾਲ ਕਰਕੇ ਜੋ ਵੀ ਬਣਦੀ ਕਾਰਵਾਈ ਕਰ ਦਿੱਤੀ ਜਾਏ।
ਵੀਡੀਓ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਜੀ ਕੀ?
ਜਾਂਚ ਕੀਤੀ ਜਾ ਰਹੀ ਹੈ, ਡੀਪਲੀ ਜਾਂਚ ਕੀਤੀ ਜਾ ਰਹੀ ਹੈ।
ਠੀਕ ਹੈ।
ਨਹੀਂ, ਗਲ ਪੈ ਗਈ ਮੇਰੇ ਘਰ ਵਾਲੇ ਦੇ। ਇਹਨੂੰ ਕਿ ਪਿਸਤੌਲ ਇੱਧਰ ਵਿਖਾ, ਇੱਧਰ ਵਿਖਾ ਪਿਸਤੌਲ। ਰੁਕ ਜਾ ਇੱਕ ਮਿੰਟ।
ਨੇ ਬਣਾਈ ਆ ਡਰਦੀ ਡਰਦੀ ਨੇ ਜਲਦੀ ਜਲਦੀ ਦੇ ਵਿੱਚ।
ਕੀ ਹੋਇਆ ਇਹਦੇ ਵਿੱਚ?
ਇਹਦੇ ਵਿੱਚ ਵੇਖ ਹੀ ਸਕਦੇ ਜੀ ਤੁਸੀਂ ਸਾਰਾ ਕੁਝ ਹੀ। ਪਿਸਤੌਲ ਆ ਰਿਹਾ ਵਿੱਚ ਇਹਦੇ, ਉਹ ਬੰਦੇ ਆ ਰਹੇ ਵਿੱਚ ਮੌਕੇ ਤੇ ਆ, ਸਰੀਆ ਉਹਨਾਂ ਦੇ ਡੈਡੀ ਜੀ ਨੇ ਫੜਿਆ ਇਹਨਾਂ ਨੂੰ।
ਹੋਈ ਹੈ ਜੀ।
ਮੇਰਾ ਨਾਮ ਲਵਪ੍ਰੀਤ ਸਿੰਘ ਆ, ਮੈਂ ਪਿੰਡ ਚੱਕ ਲਾਲ ਵਾਲੇ ਤੋਂ ਰਹਿਣ ਵਾਲਾ।
ਕੀ ਗੱਲਬਾਤ ਹੋਈ ਹੈ?
ਮਕਾਨ ਦੀਆਂ ਸਵਾਰੀਆਂ ਖੜਨਿਆ ਹਾਂ ਤੇ ਬੱਸ ਵਾਲੇ ਨੇ ਮੈਨੂੰ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ।
ਹਾਂਜੀ। ਕੀ ਕਹਿੰਦਾ ਹੈ?
ਆਂਦਾ ਤੂੰ ਮੇਰੀਆਂ ਸਵਾਰੀਆਂ ਬਹਾਈਆਂ।
ਅੱਛਾ।
ਤੇ ਮੈਂ ਉਹਨੂੰ ਇਹ ਗੱਲ ਆਖੀ ਮੈਂ ਵੀ ਸਪੈਸ਼ਲ ਕੀਤੀਆਂ ਉਹਨਾਂ ਸਵਾਰੀਆਂ ਮਕਾਨ ਦੀਆਂ ਤੇ ਮੈਂ ਛੱਡ ਕੇ ਆਉਣੀਆਂ।
ਹਾਂਜੀ।
ਤੇ ਮੈਂ ਬਹੁਤੀ ਗੱਲ ਮੈਂ ਤਾਰ ਦਿੰਦਾ, ਤੇ ਮੈਂ ਸਵਾਰੀਆਂ ਤਾਰਤੀਆਂ, ਉਹਨਾਂ ਮੈਨੂੰ ਕੁੱਟਿਆ ਮਾਰਿਆ। ਤੇ ਬਾਅਦ ਜਦੋਂ ਆਏ ਆ ਤੇ ਅਸੀਂ ਪੁੱਛਿਆ ਆ ਵੀ ਤੁਸੀਂ ਰਾਹ 'ਚੋਂ ਘੇਰ ਕੇ ਮੈਨੂੰ ਕੁੱਟਿਆ ਤੁਸੀਂ, ਤੇ ਅੱਗੋਂ ਪਿਸਤੌਲ ਕੱਢ ਲਿਆ ਤੇ ਗੋਲੀਆਂ ਚਲਾਈਆਂ ਇਹਨਾਂ ਨੇ, ਹਵਾਈ ਫਾਇਰ ਕੀਤਾ ਹੈ। ਗੋਲੀਆਂ ਚਲਾਈਆਂ ਇਹਨਾਂ।
ਕਿੰਨੇ ਜਾਣੇ ਸੀ ਉਹ? ਦੋ ਜਣੇ।
ਦੋ ਜਣੇ ਸੀ।
ਦੋ ਜਣੇ। ਤੇ ਕੌਣ ਹੈਗੇ ਸੀ, ਪਤਾ ਕੁਛ?
ਡਰਾਈਵਰ ਦਾ ਨਾਂ ਆ ਠਾਕੁਰ, ਇੱਕ ਕੰਡਕਟਰ ਆ ਨਾਲ।
ਅੱਛਾ।
ਹਾਂਜੀ, ਦੋ ਜਣੇ ਆ।
ਕਿਹੜੇ ਰੋਡ ਤੇ ਬੱਸ ਚੱਲਦੀ, ਕਿਹੜੀ ਬੱਸ ਹੈ?
ਇਹ ਭਿੰਡੀਆਂ ਰੋਡ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫਤਿਆਲ ਦੇ ਆ। ਹਾਂਜੀ।
ਮਤਲਬ ਇਸੇ ਰੰਜਿਸ਼ ਕਰਕੇ ਵੀ ਸਵਾਰੀਆਂ ਭਈਆਂ ਤਾਂ?
ਹਾਂਜੀ, ਤਾਂ ਸਵਾਰੀਆਂ ਬਹਾਈਆਂ ਤਦ ਕੁੱਟਿਆ ਉਹਨਾਂ ਮੈਨੂੰ, ਮਾਰਿਆ।
ਇਹਦਾ ਪਤਾ ਲੱਗਾ ਇਹਦਾ ਨਿੱਜੀ ਪਿਸਤੌਲ ਹੈ ਜਾਂ ਕਿੱਦਾਂ?
ਪੁਲਿਸ ਨੂੰ ਦਰਖਾਸਤ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਹਾਲੇ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ? ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਹਾਂਜੀ, ਮੇਰਾ ਨਾਮ ਜੈਮਲ ਸਿੰਘ, ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ। ਇਹ ਜੀ ਅੱਜ ਅਸੀਂ ਥਾਣਾ ਅਜਨਾਲਾ ਦੇ ਵਿੱਚ ਆਏ ਆ। ਇਹ ਸਾਡਾ ਛੋਟਾ ਪ੍ਰਾਹੁਣਾ ਹੈ, ਸਾਡੀ ਛੋਟੀ ਭੈਣ ਦਾ ਘਰ ਵਾਲਾ ਆ। ਇਹ ਬੈਟਰੀ ਚਲਾਉਂਦਾ ਸੀ ਔਰ ਕੁਝ ਬੱਸ ਵਾਲਿਆਂ ਨੇ ਇਹਨੂੰ ਰਸਤੇ ਦੇ ਵਿੱਚ ਘੇਰਿਆ ਸੀ ਪਹਿਲੇ, ਪਰ ਇਹਨਾਂ ਨੇ ਆਪਣੇ ਇਹਨਾਂ ਦਾ ਰਸਤੇ ਦੇ ਉੱਪਰ ਹੀ ਘਰ ਆ ਬਾਈਪਾਸ ਤੇ। ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਦੋ ਜਣੇ ਆਏ, ਇੱਕ ਕੋਲ ਸਰੀਆ ਸੀ ਤੇ ਇੱਕ ਕੋਲ ਪਿਸਤੌਲ ਸੀ। ਉਹਨੇ ਸਿੱਧਾ ਆਣ ਕੇ ਕੱਢਿਆ ਔਰ ਗੋਲੀਆਂ ਚਲਾਈਆਂ, ਲੇਕਿਨ ਗੋਲੀਆਂ ਜਿਹੜੀਆਂ ਵਾ ਉਹਦੇ ਵਿੱਚ ਅੜ ਗਈਆਂ ਔਰ ਉਹ ਨਹੀਂ ਚੱਲੀਆਂ ਮੌਕੇ ਤੇ। ਜੇਕਰ ਦਰਅਸਲ ਉਹ ਗੋਲੀ ਚੱਲ ਜਾਂਦੀ ਆ ਤੇ ਅੱਜ ਉੱਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਉਹਦੀ ਆਲਰੇਡੀ ਵੀਡੀਓ ਵੀ ਬਣੀ ਪਈ ਆ, ਜਿਹੜੀ ਅਸੀਂ ਕਿ ਡੀਆਈ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਸੈਂਡ ਕਰ ਚੁੱਕੇ ਆ। ਲੇਕਿਨ ਅਸੀਂ 3 ਵਜੇ ਦੇ ਆਣ ਕੇ ਵੇਟ ਕਰ ਰਹੇ ਹਾਂ, ਅਜੇ ਤੱਕ ਐਸਐਚਓ ਸਾਹਿਬ ਨਹੀਂ ਆਏ ਔਰ ਕੋਈ ਵੀ ਕਾਰਵਾਈ ਨਹੀਂ ਹੋਈ।
ਵੀਡੀਓ ਦੇ ਵਿੱਚ ਕੀ ਆ ਜੀ?
ਉਹਦੇ ਵਿੱਚ ਦੇਖੋ ਜੀ, ਉਹ ਸ਼ਰੇਆਮ ਹੀ ਪਿਸਤੌਲ ਕੱਢਿਆ ਔਰ ਉਹ ਥੱਲੇ ਨੂੰ ਉਹ ਕੱਢ ਰਿਹਾ ਕਿ ਗੋਲੀ ਅੜੀ ਪਈ ਆ, ਚਲਾ ਰਿਹਾ ਆ, ਲੇਕਿਨ ਉਹ ਚੱਲ ਨਹੀਂ ਰਿਹਾ ਜੀ।
ਝਗੜੇ ਦਾ ਮਾਮਲਾ ਕੀ, ਕਿਸ ਗੱਲ ਦਾ ਝਗੜਾ?
ਝਗੜਾ ਜੀ ਉਹ ਬਸ ਸਵਾਰੀਆਂ ਤੋਂ, ਗੱਲ ਤੇ ਕੋਈ ਏਡੀ ਵੱਡੀ ਨਹੀਂ, ਪਰ ਉਹਨਾਂ ਨੇ ਦੇਖੋ ਇੱਕ ਬੱਸਾਂ ਦੇ ਵਿੱਚ ਪਿਸਤੌਲ ਰੱਖਣੇ ਕੋਈ ਚੰਗੀ ਗੱਲ ਨਹੀਂ ਹੈਗੀ। ਇਹ ਤੇ ਕੋਈ ਗੈਂਗਸਟਰ ਥੋੜੀ ਆਪਾਂ ਕਿ ਗੈਂਗਸਟਰਾਂ ਵਾਂਗੂ ਆਪਾਂ ਪਿਸਤੌਲ ਲਈ ਫਿਰਦੇ ਆ, ਸਵਾਰੀਆਂ ਚੜਾਉਣੇ ਆ। ਚਲੋ ਇਹਨਾਂ ਨਾਲ ਪਿਆਰ ਨਾਲ ਵੀ ਗੱਲ ਕਰ ਸਕਦੇ ਸੀ, ਪਰ ਲੇਕਿਨ ਉਹਨਾਂ ਨੇ ਬਹੁਤ ਮਾੜੀ ਘਟਨਾ ਇਹ, ਤੇ ਇਸ ਕਰਕੇ ਅਸੀਂ ਪੁਲਿਸ ਨੂੰ ਦਿੱਤੀ ਆ।
ਦਰਖਾਸਤ ਦਿੱਤੀ ਹੈ ਜੀ ਪੁਲਿਸ ਨੂੰ?
ਅਸੀਂ ਇਹਦਾ ਸੀਆਈਡੀ ਨੂੰ ਨੋਟ ਕਰਾ ਚੁੱਕੇ ਆ, ਡੀਆਈ ਸਾਹਿਬ ਨੂੰ ਵੀ ਦੱਸ ਚੁੱਕੇ ਆ ਔਰ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ। ਉਹ ਜੇ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਸੰਘਰਸ਼ ਤੇਜ਼ ਕੀਤਾ ਜਾਏਗਾ।
ਇਹ ਕੋਈ ਪਿਸਤੌਲ ਹੱਥ ਵਿੱਚ ਲਿਆ ਜੀ?
ਵਸੂਲ ਹੋਈ ਹੈ, ਨਾਲ ਵੀਡੀਓ ਵੀ ਹੋਈ ਹੈ। ਉਸ ਸੰਬੰਧੀ ਜਿਹੜੀ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਕਰਕੇ ਜੋ ਵੀ ਬਣਦੀ ਕਾਰਵਾਈ ਕਰ ਦਿੱਤੀ ਜਾਏ।
ਵੀਡੀਓ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਵੀ ਕੀ?
ਜਾਂਚ ਕੀਤੀ ਜਾ ਰਹੀ ਹੈ, ਡੀਪਲੀ ਜਾਂਚ ਕੀਤੀ ਜਾ ਰਹੀ ਹੈ।
ਠੀਕ ਹੈ।
ਨਹੀਂ, ਗਲ ਪੈ ਗਈ ਮੇਰੇ ਘਰ ਵਾਲੇ ਦੇ। ਇਹਨੂੰ ਕਿ ਪਿਸਤੌਲ ਇੱਧਰ ਵਿਖਾ, ਇੱਧਰ ਵਿਖਾ ਪਿਸਤੌਲ। ਰੁਕ ਜਾ ਇੱਕ ਮਿੰਟ।
ਨੇ ਬਣਾਈ ਆ ਡਰਦੀ ਡਰਦੀ ਨੇ ਜਲਦੀ ਜਲਦੀ ਦੇ ਵਿੱਚ।
ਕੀ ਹੋਇਆ ਇਹਦੇ ਵਿੱਚ?
ਇਹਦੇ ਵਿੱਚ ਵੇਖੋ ਹੀ ਵੇਖ ਸਕਦੇ ਜੀ ਤੁਸੀਂ ਸਾਰਾ ਕੁਝ ਹੀ। ਪਿਸਤੌਲ ਆ ਰਿਹਾ ਵਿੱਚ ਇਹਦੇ, ਉਹ ਬੰਦੇ ਆ ਰਹੇ ਵਿੱਚ ਮੌਕੇ ਤੇ ਆ ਸਰੀਆ ਉਹਨਾਂ ਦੇ ਡੈਡੀ ਜੀ ਨੇ ਫੜਿਆ ਇਹਨਾਂ ਨੂੰ।
ਹੋਈ ਹੈ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ ਆ, ਮੈਂ ਪਿੰਡ ਚੱਕ ਲਾਲ ਵਾਲੇ ਤੋਂ ਰਹਿਣ ਵਾਲਾ।
ਕੀ ਗੱਲਬਾਤ ਹੋਈ ਹੈ?
ਮਕਾਨ ਦੀਆਂ ਸਵਾਰੀਆਂ ਖੜਨਿਆ ਹਾਂ ਤੇ ਬੱਸ ਵਾਲੇ ਨੇ ਮੈਨੂੰ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ।
ਕੀ ਕਹਿੰਦਾ ਹੈ?
ਆਂਦਾ ਤੂੰ ਮੇਰੀਆਂ ਸਵਾਰੀਆਂ ਭਾਈਆਂ।
ਅੱਛਾ।
ਤੇ ਮੈਂ ਉਹਨੂੰ ਇਹ ਗੱਲ ਆਖੀ ਮੈਂ ਵੀ ਸਪੈਸ਼ਲ ਕੀਤੀਆਂ ਉਹਨਾਂ ਸਵਾਰੀਆਂ ਮਕਾਨ ਦੀਆਂ ਤੇ ਮੈਂ ਛੱਡ ਕੇ ਆਉਣੀਆਂ।
ਹਾਂਜੀ।
ਤੇ ਮੈਂ ਬਹੁਤੀ ਗੱਲ ਮੈਂ ਤਾਰ ਦਿੰਦਾ, ਤੇ ਮੈਂ ਸਵਾਰੀਆਂ ਤਾਰਤੀਆਂ, ਉਹਨਾਂ ਮੈਨੂੰ ਕੁੱਟਿਆ ਮਾਰਿਆ। ਤੇ ਬਾਅਦ ਜਦੋਂ ਆਏ ਆ ਤੇ ਅਸੀਂ ਪੁੱਛਿਆ ਆ ਵੀ ਤੁਸੀਂ ਰਾਹ 'ਚੋਂ ਘੇਰ ਕੇ ਮੈਨੂੰ ਕੁੱਟਿਆ ਤੁਸੀਂ, ਤੇ ਅੱਗੋਂ ਪਿਸਤੌਲ ਕੱਢ ਲਿਆ ਤੇ ਗੋਲੀਆਂ ਚਲਾਈਆਂ ਇਹਨਾਂ ਨੇ, ਹਵਾਈ ਫਾਇਰ ਕੀਤਾ ਹੈ। ਗੋਲੀਆਂ ਚਲਾਈਆਂ ਇਹਨਾਂ।
ਕਿੰਨੇ ਜਾਣੇ ਸੀ ਉਹ? ਦੋ ਜਣੇ।
ਦੋ ਜਣੇ ਸੀ।
ਦੋ ਜਣੇ। ਤੇ ਕੌਣ ਹੈਗੇ ਸੀ, ਪਤਾ ਕੁਛ?
ਡਰਾਈਵਰ ਦਾ ਨਾਂ ਆ ਠਾਕੁਰ, ਇੱਕ ਕੰਡਕਟਰ ਆ ਨਾਲ। ਹਾਂਜੀ, ਦੋ ਜਣੇ ਆ।
ਕਿਹੜੇ ਰੋਡ ਤੇ ਬੱਸ ਚੱਲਦੀ, ਕਿਹੜੀ ਬੱਸ ਹੈ?
ਇਹ ਭਿੰਡੀਆਂ ਰੋਡ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫਤਿਆਲ ਦੇ ਆ। ਹਾਂਜੀ।
ਮਤਲਬ ਇਸੇ ਰੰਜਿਸ਼ ਕਰਕੇ ਵੀ ਸਵਾਰੀਆਂ ਭਈਆਂ ਤਾਂ?
ਹਾਂਜੀ, ਤਾਂ ਸਵਾਰੀਆਂ ਭਾਈਆਂ ਤਦ ਕੁੱਟਿਆ ਉਹਨਾਂ ਮੈਨੂੰ, ਮਾਰਿਆ।
ਪਤਾ ਲੱਗਾ ਇਹਦਾ ਨਿੱਜੀ ਪਿਸਤੌਲ ਹੈ ਜਾਂ ਕਿੱਦਾਂ? ਪੁਲਿਸ ਨੂੰ ਦਰਖਾਸਤ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਹਾਲੇ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ? ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਹਾਂਜੀ, ਮੇਰਾ ਨਾਮ ਜੈਮਲ ਸਿੰਘ, ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ। ਇਹ ਜੀ ਅੱਜ ਅਸੀਂ ਥਾਣਾ ਅਜਨਾਲਾ ਦੇ ਵਿੱਚ ਆਏ ਆ। ਇਹ ਸਾਡਾ ਛੋਟਾ ਪ੍ਰਾਹੁਣਾ ਹੈ, ਸਾਡੀ ਛੋਟੀ ਭੈਣ ਦਾ ਘਰ ਵਾਲਾ ਆ। ਇਹ ਬੈਟਰੀ ਚਲਾਉਂਦਾ ਸੀ ਔਰ ਕੁਝ ਬੱਸ ਵਾਲਿਆਂ ਨੇ ਇਹਨੂੰ ਰਸਤੇ ਦੇ ਵਿੱਚ ਘੇਰਿਆ ਸੀ ਪਹਿਲੇ, ਪਰ ਇਹਨਾਂ ਨੇ ਆਪਣੇ ਇਹਨਾਂ ਦਾ ਰਸਤੇ ਦੇ ਉੱਪਰ ਹੀ ਘਰ ਆ ਬਾਈਪਾਸ ਤੇ। ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਦੋ ਜਣੇ ਆਏ, ਇੱਕ ਕੋਲ ਸਰੀਆ ਸੀ ਤੇ ਇੱਕ ਕੋਲ ਪਿਸਤੌਲ ਸੀ। ਉਹਨੇ ਸਿੱਧਾ ਆਣ ਕੇ ਕੱਢਿਆ ਔਰ ਗੋਲੀਆਂ ਚਲਾਈਆਂ, ਲੇਕਿਨ ਗੋਲੀਆਂ ਜਿਹੜੀਆਂ ਵਾ ਉਹਦੇ ਵਿੱਚ ਅੜ ਗਈਆਂ ਔਰ ਉਹ ਨਹੀਂ ਚੱਲੀਆਂ ਮੌਕੇ ਤੇ। ਜੇਕਰ ਦਰਅਸਲ ਉਹ ਗੋਲੀ ਚੱਲ ਜਾਂਦੀ ਆ ਤੇ ਅੱਜ ਉੱਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਉਹਦੀ ਆਲਰੇਡੀ ਵੀਡੀਓ ਵੀ ਬਣੀ ਪਈ ਆ, ਜਿਹੜੀ ਅਸੀਂ ਕਿ ਡੀਆਈ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਸੈਂਡ ਕਰ ਚੁੱਕੇ ਆ। ਲੇਕਿਨ ਅਸੀਂ 3 ਵਜੇ ਦੇ ਆਣ ਕੇ ਵੇਟ ਕਰ ਰਹੇ ਹਾਂ, ਅਜੇ ਤੱਕ ਐਸਐਚਓ ਸਾਹਿਬ ਨਹੀਂ ਆਏ ਔਰ ਕੋਈ ਵੀ ਕਾਰਵਾਈ ਨਹੀਂ ਹੋਈ।
ਵੀਡੀਓ ਦੇ ਵਿੱਚ ਕੀ ਆ?
ਉਹਦੇ ਵਿੱਚ ਦੇਖੋ ਜੀ, ਉਹ ਸ਼ਰੇਆਮ ਹੀ ਪਿਸਤੌਲ ਕੱਢਿਆ ਔਰ ਉਹ ਥੱਲੇ ਨੂੰ ਉਹ ਕੱਢ ਰਿਹਾ ਕਿ ਗੋਲੀ ਅੜੀ ਪਈ ਆ, ਚਲਾ ਰਿਹਾ ਆ, ਲੇਕਿਨ ਉਹ ਚੱਲ ਨਹੀਂ ਰਿਹਾ ਜੀ।
ਝਗੜੇ ਦਾ ਮਾਮਲਾ ਕੀ, ਕਿਸ ਗੱਲ ਦਾ ਝਗੜਾ?
ਝਗੜਾ ਜੀ ਉਹ ਬਸ ਸਵਾਰੀਆਂ ਤੋਂ, ਗੱਲ ਤੇ ਕੋਈ ਏਡੀ ਵੱਡੀ ਨਹੀਂ, ਪਰ ਉਹਨਾਂ ਨੇ ਦੇਖੋ ਇੱਕ ਬੱਸਾਂ ਦੇ ਵਿੱਚ ਪਿਸਤੌਲ ਰੱਖਣੇ ਕੋਈ ਚੰਗੀ ਗੱਲ ਨਹੀਂ ਹੈਗੀ। ਇਹ ਤੇ ਕੋਈ ਗੈਂਗਸਟਰ ਥੋੜੀ ਆਪਾਂ ਕਿ ਗੈਂਗਸਟਰਾਂ ਵਾਂਗੂ ਆਪਾਂ ਪਿਸਤੌਲ ਲਈ ਫਿਰਦੇ ਆ, ਸਵਾਰੀਆਂ ਚੜਾਉਣੇ ਆ। ਚਲੋ ਇਹਨਾਂ ਨਾਲ ਪਿਆਰ ਨਾਲ ਵੀ ਗੱਲ ਕਰ ਸਕਦੇ ਸੀ, ਪਰ ਲੇਕਿਨ ਉਹਨਾਂ ਨੇ ਬਹੁਤ ਮਾੜੀ ਘਟਨਾ ਇਹ, ਤੇ ਇਸ ਕਰਕੇ ਅਸੀਂ ਪੁਲਿਸ ਨੂੰ ਦਿੱਤੀ ਆ।
ਦਰਖਾਸਤ ਦਿੱਤੀ ਹੈ ਜੀ ਪੁਲਿਸ ਨੂੰ?
ਅਸੀਂ ਇਹਦਾ ਸੀਆਈਡੀ ਨੂੰ ਨੋਟ ਕਰਾ ਚੁੱਕੇ ਆ, ਡੀਆਈ ਸਾਹਿਬ ਨੂੰ ਵੀ ਦੱਸ ਚੁੱਕੇ ਆ ਔਰ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ। ਉਹ ਜੇ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਸੰਘਰਸ਼ ਤੇਜ਼ ਕੀਤਾ ਜਾਏਗਾ।
ਇਹ ਕੋਈ ਪਿਸਤੌਲ ਹੱਥ ਵਿੱਚ ਲਿਆ ਜੀ?
ਮੌਸੂਲ ਹੋਈ ਹੈ, ਨਾਲ ਵੀਡੀਓ ਵੀ ਹੋਈ ਹੈ। ਉਸ ਸੰਬੰਧੀ ਜਿਹੜੀ ਪੜਤਾਲ ਕੀਤੀ ਜਾ ਰਹੀ, ਪੜਤਾਲ ਕਰਕੇ ਜੋ ਵੀ ਬਣਦੀ ਕਾਰਵਾਈ ਕਰ ਦਿੱਤੀ ਜਾਏ।
ਵੀਡੀਓ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਵੀ ਕੀ?
ਜਾਂਚ ਕੀਤੀ ਜਾ ਰਹੀ ਹੈ, ਡੀਪਲੀ ਜਾਂਚ ਕੀਤੀ ਜਾ ਰਹੀ ਹੈ।
ਠੀਕ ਹੈ।
ਨਹੀਂ, ਗਲ ਪੈ ਗਈ ਮੇਰੇ ਘਰ ਵਾਲੇ ਦੇ। ਇਹਨੂੰ ਕਿ ਪਿਸਤੌਲ ਇੱਧਰ ਵਿਖਾ, ਇੱਧਰ ਵਿਖਾ ਪਿਸਤੌਲ। ਰੱਖ ਜਾ।
ਨੇ ਬਣਾਈ ਆ ਡਰਦੀ ਡਰਦੀ ਨੇ ਜਲਦੀ ਜਲਦੀ ਦੇ ਵਿੱਚ।
ਕੀ ਹੋਇਆ ਜੀ ਇਹਦੇ ਵਿੱਚ?
ਇਹਦੇ ਵਿੱਚ ਵੇਖੋ ਹੀ ਵੇਖ ਸਕਦੇ ਜੀ ਤੁਸੀਂ ਸਾਰਾ ਕੁਝ ਹੀ। ਪਿਸਤੌਲ ਆ ਰਿਹਾ ਵਿੱਚ ਇਹਦੇ, ਉਹ ਬੰਦੇ ਆ ਰਹੇ ਵਿੱਚ ਮੌਕੇ ਤੇ ਆ ਸਰੀਆ ਉਹਨਾਂ ਦੇ ਡੈਡੀ ਜੀ ਨੇ ਫੜਿਆ ਇਹਨਾਂ ਨੂੰ।
ਹੋਈ ਹੈ ਜੀ।
ਮੇਰਾ ਨਾਮ ਲਵਪ੍ਰੀਤ ਸਿੰਘ ਆ, ਮੈਂ ਪਿੰਡ ਚੱਕ ਲਾਲ ਵਾਲੇ ਤੋਂ ਰਹਿਣ ਵਾਲਾ।
ਕੀ ਗੱਲਬਾਤ ਹੋਈ ਹੈ?
ਮਕਾਨ ਦੀਆਂ ਸਵਾਰੀਆਂ ਖੜਨਿਆ ਹਾਂ ਤੇ ਬੱਸ ਵਾਲਿਆਂ ਨੇ ਮੈਨੂੰ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ।
ਹਾਂਜੀ। ਕੀ ਕਹਿੰਦਾ ਹੈ?
ਆਂਦਾ ਤੂੰ ਮੇਰੀਆਂ ਸਵਾਰੀਆਂ ਬਹਾਈਆਂ।
ਅੱਛਾ।
ਤੇ ਮੈਂ ਉਹਨੂੰ ਇਹ ਗੱਲ ਆਖੀ, ਮੈਂ ਵੀ ਸਪੈਸ਼ਲ ਕੀਤੀਆਂ ਉਹਨਾਂ ਸਵਾਰੀਆਂ ਮਕਾਨ ਦੀਆਂ ਤੇ ਮੈਂ ਛੱਡ ਕੇ ਆਉਣੀਆਂ।
ਹਾਂਜੀ।
ਤੇ ਮੈਂ ਬਹੁਤੀ ਗੱਲ ਮੈਂ ਤਾਰ ਦਿੰਦਾ, ਤੇ ਮੈਂ ਸਵਾਰੀਆਂ ਤਾਰਤੀਆਂ, ਉਹਨਾਂ ਮੈਨੂੰ ਕੁੱਟਿਆ ਮਾਰਿਆ। ਤੇ ਬਾਅਦ ਜਦੋਂ ਆਏ ਆ ਤੇ ਅਸੀਂ ਪੁੱਛਿਆ ਆ ਵੀ ਤੁਸੀਂ ਰਾਹ 'ਚੋਂ ਘੇਰ ਕੇ ਮੈਨੂੰ ਕੁੱਟਿਆ ਤੁਸੀਂ, ਤੇ ਅੱਗੋਂ ਪਿਸਤੌਲ ਕੱਢ ਲਿਆ ਤੇ ਗੋਲੀਆਂ ਚਲਾਈਆਂ ਇਹਨਾਂ ਨੇ, ਹਵਾਈ ਫਾਇਰ ਕੀਤਾ ਹੈ। ਗੋਲੀਆਂ ਚਲਾਈਆਂ ਇਹਨਾਂ।
ਕਿੰਨੇ ਜਾਣੇ ਸੀ ਉਹ? ਦੋ ਜਣੇ।
ਦੋ ਜਣੇ ਸੀ।
ਦੋ ਜਣੇ। ਤੇ ਕੌਣ ਹੈਗੇ ਸੀ, ਪਤਾ ਕੁਛ?
ਡਰਾਈਵਰ ਦਾ ਨਾਂ ਆ ਠਾਕੁਰ ਤੇ ਕੰਡਕਟਰ ਆ ਨਾਲ।
ਅੱਛਾ।
ਹਾਂਜੀ, ਦੋ ਜਣੇ ਆ।
ਕਿਹੜੇ ਰੋਡ ਤੇ ਬੱਸ ਚੱਲਦੀ, ਕਿਹੜੀ ਬੱਸ ਹੈ?
ਇਹ ਭਿੰਡੀਆਂ ਰੋਡ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫਤਿਆਲ ਦੇ ਆ। ਹਾਂਜੀ।
ਮਤਲਬ ਇਸੇ ਰੰਜਿਸ਼ ਕਰਕੇ ਵੀ ਸਵਾਰੀਆਂ ਭਈਆਂ ਤਾਂ?
ਹਾਂਜੀ, ਤਾਂ ਸਵਾਰੀਆਂ ਬਹਾਈਆਂ ਤਦ ਕੁੱਟਿਆ ਉਹਨਾਂ ਮੈਨੂੰ, ਮਾਰਿਆ।
ਪਤਾ ਲੱਗਾ ਇਹਦਾ ਨਿੱਜੀ ਪਿਸਤੌਲ ਹੈ ਜਾਂ ਕਿੱਦਾਂ? ਪੁਲਿਸ ਨੂੰ ਦਰਖਾਸਤ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਹਾਲੇ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ? ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਹਾਂਜੀ, ਮੇਰਾ ਨਾਮ ਜੈਮਲ ਸਿੰਘ, ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ। ਇਹ ਜੀ ਅੱਜ ਅਸੀਂ ਥਾਣਾ ਅਜਨਾਲਾ ਦੇ ਵਿੱਚ ਆਏ ਆ। ਇਹ ਸਾਡਾ ਛੋਟਾ ਪ੍ਰਾਹੁਣਾ ਹੈ, ਸਾਡੀ ਛੋਟੀ ਭੈਣ ਦਾ ਘਰ ਵਾਲਾ ਆ। ਇਹ ਬੈਟਰੀ ਚਲਾਉਂਦਾ ਸੀ ਔਰ ਕੁਝ ਬੱਸ ਵਾਲਿਆਂ ਨੇ ਇਹਨੂੰ ਰਸਤੇ ਦੇ ਵਿੱਚ ਘੇਰਿਆ ਸੀ ਪਹਿਲੇ, ਪਰ ਇਹਨਾਂ ਨੇ ਆਪਣੇ ਇਹਨਾਂ ਦਾ ਰਸਤੇ ਦੇ ਉੱਪਰ ਹੀ ਘਰ ਆ ਬਾਈਪਾਸ ਤੇ। ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਦੋ ਜਣੇ ਆਏ, ਇੱਕ ਕੋਲ ਸਰੀਆ ਸੀ ਤੇ ਇੱਕ ਕੋਲ ਪਿਸਤੌਲ ਸੀ। ਉਹਨੇ ਸਿੱਧਾ ਆਣ ਕੇ ਕੱਢਿਆ ਔਰ ਗੋਲੀਆਂ ਚਲਾਈਆਂ, ਲੇਕਿਨ ਗੋਲੀਆਂ ਜਿਹੜੀਆਂ ਵਾ ਉਹਦੇ ਵਿੱਚ ਅੜ ਗਈਆਂ ਔਰ ਉਹ ਨਹੀਂ ਚੱਲੀਆਂ ਮੌਕੇ ਤੇ। ਜੇਕਰ ਦਰਅਸਲ ਉਹ ਗੋਲੀ ਚੱਲ ਜਾਂਦੀ ਆ ਤੇ ਅੱਜ ਉੱਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਉਹਦੀ ਆਲਰੇਡੀ ਵੀਡੀਓ ਵੀ ਬਣੀ ਪਈ ਆ, ਜਿਹੜੀ ਅਸੀਂ ਕਿ ਡੀਆਈ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਸੈਂਡ ਕਰ ਚੁੱਕੇ ਆ। ਲੇਕਿਨ ਅਸੀਂ 3 ਵਜੇ ਦੇ ਆਣ ਕੇ ਵੇਟ ਕਰ ਰਹੇ ਹਾਂ, ਅਜੇ ਤੱਕ ਐਸਐਚਓ ਸਾਹਿਬ ਨਹੀਂ ਆਏ ਔਰ ਕੋਈ ਵੀ ਕਾਰਵਾਈ ਨਹੀਂ ਹੋਈ।
ਵੀਡੀਓ ਦੇ ਵਿੱਚ ਕੀ ਆ?
ਉਹਦੇ ਵਿੱਚ ਦੇਖੋ ਜੀ, ਉਹ ਸ਼ਰੇਆਮ ਹੀ ਪਿਸਤੌਲ ਕੱਢਿਆ ਔਰ ਉਹ ਥੱਲੇ ਨੂੰ ਉਹ ਕੱਢ ਰਿਹਾ ਕਿ ਗੋਲੀ ਅੜੀ ਪਈ ਆ, ਚਲਾ ਰਿਹਾ ਆ, ਲੇਕਿਨ ਉਹ ਚੱਲ ਨਹੀਂ ਰਿਹਾ ਜੀ।
ਝਗੜੇ ਦਾ ਮਾਮਲਾ ਕੀ, ਕਿਸ ਗੱਲ ਦਾ ਝਗੜਾ?
ਝਗੜਾ ਜੀ ਉਹ ਬਸ ਸਵਾਰੀਆਂ ਤੋਂ ਗੱਲ ਤੇ ਕੋਈ ਏਡੀ ਵੱਡੀ ਨਹੀਂ, ਪਰ ਉਹਨਾਂ ਨੇ ਦੇਖੋ ਇੱਕ ਬੱਸਾਂ ਦੇ ਵਿੱਚ ਪਿਸਤੌਲ ਰੱਖਣੇ ਕੋਈ ਚੰਗੀ ਗੱਲ ਨਹੀਂ ਹੈਗੀ। ਇਹ ਤੇ ਕੋਈ ਗੈਂਗਸਟਰ ਥੋੜੀ ਆਪਾਂ ਕਿ ਗੈਂਗਸਟਰਾਂ ਵਾਂਗੂ ਆਪਾਂ ਪਿਸਤੌਲ ਲਈ ਫਿਰਦੇ ਆ, ਸਵਾਰੀਆਂ ਚੜਾਉਣੇ ਆ। ਚਲੋ ਇਹਨਾਂ ਨਾਲ ਪਿਆਰ ਨਾਲ ਵੀ ਗੱਲ ਕਰ ਸਕਦੇ ਸੀ, ਪਰ ਲੇਕਿਨ ਉਹਨਾਂ ਨੇ ਬਹੁਤ ਮਾੜੀ ਘਟਨਾ ਇਹ, ਤੇ ਇਸ ਕਰਕੇ ਅਸੀਂ ਪੁਲਿਸ ਨੂੰ ਦਿੱਤੀ ਆ।
ਦਰਖਾਸਤ ਦਿੱਤੀ ਹੈ ਜੀ ਪੁਲਿਸ ਨੂੰ?
ਅਸੀਂ ਇਹਦਾ ਸੀਆਈਡੀ ਨੂੰ ਨੋਟ ਕਰਾ ਚੁੱਕੇ ਆ, ਡੀਆਈ ਸਾਹਿਬ ਨੂੰ ਵੀ ਦੱਸ ਚੁੱਕੇ ਆ ਔਰ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ। ਉਹਦੀ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਸੰਘਰਸ਼ ਤੇਜ਼ ਕੀਤਾ ਜਾਏਗਾ।
ਇਹ ਕੋਈ ਪਿਸਤੌਲ ਹੱਥ ਵਿੱਚ ਲਿਆ ਜੀ?
ਵਸੂਲ ਹੋਈ ਆ, ਨਾਲ ਵੀਡੀਓ ਵੀ ਹੋਈ ਆ। ਉਸ ਸੰਬੰਧੀ ਜਿਹੜੀ ਪੜਤਾਲ ਕੀਤੀ ਜਾ ਰਹੀ, ਪੜਤਾਲ ਕਰਕੇ ਜੋ ਵੀ ਬਣਦੀ ਕਾਰਵਾਈ ਕਰ ਦਿੱਤੀ ਜਾਏ।
ਵੀਡੀਓ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਜੀ ਕੀ?
ਜਾਂਚ ਕੀਤੀ ਜਾ ਰਹੀ ਹੈ, ਡੀਪਲੀ ਜਾਂਚ ਕੀਤੀ ਜਾ ਰਹੀ ਹੈ।
ਠੀਕ ਹੈ।
ਨਹੀਂ, ਗਲ ਪੈ ਗਈ ਮੇਰੇ ਘਰ ਵਾਲੇ ਦੇ। ਇਹਨੂੰ ਕਿ ਪਿਸਤੌਲ ਇੱਧਰ ਵਿਖਾ, ਇੱਧਰ ਵਿਖਾ ਪਿਸਤੌਲ। ਰੱਖ ਜਾ।
ਨੇ ਬਣਾਈ ਆ ਡਰਦੀ ਡਰਦੀ ਨੇ ਜਲਦੀ ਜਲਦੀ ਦੇ ਵਿੱਚ।
ਕੀ ਹੋਇਆ ਇਹਦੇ ਵਿੱਚ?
ਇਹਦੇ ਵਿੱਚ ਵੇਖੋ ਹੀ ਵੇਖ ਸਕਦੇ ਜੀ ਤੁਸੀਂ ਸਾਰਾ ਕੁਝ ਹੀ। ਪਿਸਤੌਲ ਆ ਰਿਹਾ ਵਿੱਚ ਇਹਦੇ, ਉਹ ਬੰਦੇ ਆ ਰਹੇ ਵਿੱਚ ਮੌਕੇ ਤੇ ਆ, ਸਰੀਆ ਉਹਨਾਂ ਦੇ ਡੈਡੀ ਜੀ ਨੇ ਫੜਿਆ ਇਹਨਾਂ ਨੂੰ।
ਹੋਈ ਹੈ ਜੀ।
ਮੇਰਾ ਨਾਮ ਲਵਪ੍ਰੀਤ ਸਿੰਘ ਆ, ਮੈਂ ਪਿੰਡ ਚੱਕ ਲਾਲ ਵਾਲੇ ਤੋਂ ਰਹਿਣ ਵਾਲਾ।
ਕੀ ਗੱਲਬਾਤ ਹੋਈ ਹੈ?
ਮਕਾਨ ਦੀਆਂ ਸਵਾਰੀਆਂ ਖੜਨਿਆ ਹਾਂ ਤੇ ਬੱਸ ਵਾਲੇ ਨੇ ਮੈਨੂੰ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ।
ਹਾਂਜੀ। ਕੀ ਕਹਿੰਦਾ ਹੈ?
ਆਂਦਾ ਤੂੰ ਮੇਰੀਆਂ ਸਵਾਰੀਆਂ ਬਹਾਈਆਂ।
ਅੱਛਾ।
ਤੇ ਮੈਂ ਉਹਨੂੰ ਇਹ ਗੱਲ ਆਖੀ, ਮੈਂ ਵੀ ਸਪੈਸ਼ਲ ਕੀਤੀਆਂ ਉਹਨਾਂ ਸਵਾਰੀਆਂ ਮਕਾਨ ਦੀਆਂ ਤੇ ਮੈਂ ਛੱਡ ਕੇ ਆਉਣੀਆਂ।
ਹਾਂਜੀ।
ਤੇ ਮੈਂ ਬਹੁਤੀ ਗੱਲ ਮੈਂ ਤਾਰ ਦਿੰਦਾ, ਤੇ ਮੈਂ ਸਵਾਰੀਆਂ ਤਾਰਤੀਆਂ, ਉਹਨਾਂ ਮੈਨੂੰ ਕੁੱਟਿਆ ਮਾਰਿਆ। ਤੇ ਬਾਅਦ ਜਦੋਂ ਆਏ ਆ ਤੇ ਅਸੀਂ ਪੁੱਛਿਆ ਆ ਵੀ ਤੁਸੀਂ ਰਾਹ 'ਚੋਂ ਘੇਰ ਕੇ ਮੈਨੂੰ ਕੁੱਟਿਆ ਤੁਸੀਂ, ਤੇ ਅੱਗੋਂ ਪਿਸਤੌਲ ਕੱਢ ਲਿਆ ਤੇ ਗੋਲੀਆਂ ਚਲਾਈਆਂ ਇਹਨਾਂ ਨੇ, ਹਵਾਈ ਫਾਇਰ ਕੀਤਾ ਹੈ। ਗੋਲੀਆਂ ਚਲਾਈਆਂ ਇਹਨਾਂ।
ਕਿੰਨੇ ਜਾਣੇ ਸੀ ਉਹ? ਦੋ ਜਣੇ।
ਦੋ ਜਣੇ ਸੀ।
ਦੋ ਜਣੇ। ਤੇ ਕੌਣ ਹੈਗੇ ਸੀ, ਪਤਾ ਕੁਛ?
ਡਰਾਈਵਰ ਦਾ ਨਾਂ ਆ ਠਾਕੁਰ, ਇੱਕ ਕੰਡਕਟਰ ਆ ਨਾਲ।
ਅੱਛਾ।
ਹਾਂਜੀ, ਦੋ ਜਣੇ ਆ।
ਕਿਹੜੇ ਰੋਡ ਤੇ ਬੱਸ ਚੱਲਦੀ, ਕਿਹੜੀ ਬੱਸ ਹੈ?
ਇਹ ਭਿੰਡੀਆਂ ਰੋਡ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫਤਿਆਲ ਦੇ ਆ। ਹਾਂਜੀ।
ਮਤਲਬ ਇਸੇ ਰੰਜਿਸ਼ ਕਰਕੇ ਵੀ ਸਵਾਰੀਆਂ ਭਈਆਂ ਤਾਂ?
ਹਾਂਜੀ, ਤਾਂ ਸਵਾਰੀਆਂ ਬਹਾਈਆਂ ਤਦ ਕੁੱਟਿਆ ਉਹਨਾਂ ਮੈਨੂੰ ਮਾਰਿਆ।
ਇਹਦਾ ਪਤਾ ਲੱਗਾ ਇਹਦਾ ਨਿੱਜੀ ਪਿਸਤੌਲ ਹੈ ਜਾਂ ਕਿੱਦਾਂ?
ਪੁਲਿਸ ਨੂੰ ਦਰਖਾਸਤ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਹਾਲੇ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ? ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਹਾਂਜੀ, ਮੇਰਾ ਨਾਮ ਜੈਮਲ ਸਿੰਘ, ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ। ਇਹ ਜੀ ਅੱਜ ਅਸੀਂ ਥਾਣਾ ਅਜਨਾਲਾ ਦੇ ਵਿੱਚ ਆਏ ਆ। ਇਹ ਸਾਡਾ ਛੋਟਾ ਪ੍ਰਾਹੁਣਾ ਹੈ, ਸਾਡੀ ਛੋਟੀ ਭੈਣ ਦਾ ਘਰ ਵਾਲਾ ਆ। ਇਹ ਬੈਟਰੀ ਚਲਾਉਂਦਾ ਸੀ ਔਰ ਕੁਝ ਬੱਸ ਵਾਲਿਆਂ ਨੇ ਇਹਨੂੰ ਰਸਤੇ ਦੇ ਵਿੱਚ ਘੇਰਿਆ ਸੀ ਪਹਿਲੇ, ਪਰ ਇਹਨਾਂ ਨੇ ਆਪਣੇ ਇਹਨਾਂ ਦਾ ਰਸਤੇ ਦੇ ਉੱਪਰ ਹੀ ਘਰ ਆ ਬਾਈਪਾਸ ਤੇ। ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਦੋ ਜਣੇ ਆਏ, ਇੱਕ ਕੋਲ ਸਰੀਆ ਸੀ ਤੇ ਇੱਕ ਕੋਲ ਪਿਸਤੌਲ ਸੀ। ਉਹਨੇ ਸਿੱਧਾ ਆਣ ਕੇ ਕੱਢਿਆ ਔਰ ਗੋਲੀਆਂ ਚਲਾਈਆਂ, ਲੇਕਿਨ ਗੋਲੀਆਂ ਜਿਹੜੀਆਂ ਵਾ ਉਹਦੇ ਵਿੱਚ ਅੜ ਗਈਆਂ ਔਰ ਉਹ ਨਹੀਂ ਚੱਲੀਆਂ ਮੌਕੇ ਤੇ। ਜੇਕਰ ਦਰਅਸਲ ਉਹ ਗੋਲੀ ਚੱਲ ਜਾਂਦੀ ਆ ਤੇ ਅੱਜ ਉੱਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਉਹਦੀ ਆਲਰੇਡੀ ਵੀਡੀਓ ਵੀ ਬਣੀ ਪਈ ਆ, ਜਿਹੜੀ ਅਸੀਂ ਕਿ ਡੀਆਈ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਸੈਂਡ ਕਰ ਚੁੱਕੇ ਆ। ਲੇਕਿਨ ਅਸੀਂ 3 ਵਜੇ ਦੇ ਆਣ ਕੇ ਵੇਟ ਕਰ ਰਹੇ ਹਾਂ, ਅਜੇ ਤੱਕ ਐਸਐਚਓ ਸਾਹਿਬ ਨਹੀਂ ਆਏ ਔਰ ਕੋਈ ਵੀ ਕਾਰਵਾਈ ਨਹੀਂ ਹੋਈ।
ਵੀਡੀਓ ਦੇ ਵਿੱਚ ਕੀ ਆ ਜੀ?
ਉਹਦੇ ਵਿੱਚ ਦੇਖੋ ਜੀ, ਉਹ ਸ਼ਰੇਆਮ ਹੀ ਪਿਸਤੌਲ ਕੱਢਿਆ ਔਰ ਉਹ ਥੱਲੇ ਨੂੰ ਉਹ ਕੱਢ ਰਿਹਾ ਕਿ ਗੋਲੀ ਅੜੀ ਪਈ ਆ, ਚਲਾ ਰਿਹਾ ਆ, ਲੇਕਿਨ ਉਹ ਚੱਲ ਨਹੀਂ ਰਿਹਾ ਜੀ।
ਝਗੜੇ ਦਾ ਮਾਮਲਾ ਕੀ, ਕਿਸ ਗੱਲ ਦਾ ਝਗੜਾ?
ਝਗੜਾ ਜੀ ਉਹ ਬਸ ਸਵਾਰੀਆਂ ਤੋਂ, ਗੱਲ ਤੇ ਕੋਈ ਏਡੀ ਵੱਡੀ ਨਹੀਂ, ਪਰ ਉਹਨਾਂ ਨੇ ਦੇਖੋ ਇੱਕ ਬੱਸਾਂ ਦੇ ਵਿੱਚ ਪਿਸਤੌਲ ਰੱਖਣੇ ਕੋਈ ਚੰਗੀ ਗੱਲ ਨਹੀਂ ਹੈਗੀ। ਇਹ ਤੇ ਕੋਈ ਗੈਂਗਸਟਰ ਥੋੜੀ ਆਪਾਂ ਕਿ ਗੈਂਗਸਟਰਾਂ ਵਾਂਗੂ ਆਪਾਂ ਪਿਸਤੌਲ ਲਈ ਫਿਰਦੇ ਆ, ਸਵਾਰੀਆਂ ਚੜਾਉਣੇ ਆ। ਚਲੋ ਇਹਨਾਂ ਨਾਲ ਪਿਆਰ ਨਾਲ ਵੀ ਗੱਲ ਕਰ ਸਕਦੇ ਸੀ, ਪਰ ਲੇਕਿਨ ਉਹਨਾਂ ਨੇ ਬਹੁਤ ਮਾੜੀ ਘਟਨਾ ਇਹ, ਤੇ ਇਸ ਕਰਕੇ ਅਸੀਂ ਪੁਲਿਸ ਨੂੰ ਦਿੱਤੀ ਆ।
ਦਰਖਾਸਤ ਦਿੱਤੀ ਹੈ ਜੀ ਪੁਲਿਸ ਨੂੰ?
ਅਸੀਂ ਇਹਦਾ ਸੀਆਈਡੀ ਨੂੰ ਨੋਟ ਕਰਾ ਚੁੱਕੇ ਆ, ਡੀਆਈ ਸਾਹਿਬ ਨੂੰ ਵੀ ਦੱਸ ਚੁੱਕੇ ਆ ਔਰ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ। ਜੇ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਸੰਘਰਸ਼ ਤੇਜ਼ ਕੀਤਾ ਜਾਏਗਾ।
ਇਹ ਕੋਈ ਪਿਸਤੌਲ ਹੱਥ ਵਿੱਚ ਲਿਆ ਜੀ?
ਵਸੂਲ ਹੋਈ ਹੈ, ਨਾਲ ਵੀਡੀਓ ਵੀ ਹੋਈ ਹੈ। ਉਸ ਸੰਬੰਧੀ ਜਿਹੜੀ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਕਰਕੇ ਜੋ ਵੀ ਬਣਦੀ ਕਾਰਵਾਈ ਕਰ ਦਿੱਤੀ ਜਾਏ।
ਵੀਡੀਓ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਵੀ ਕੀ?
ਜਾਂਚ ਕੀਤੀ ਜਾ ਰਹੀ ਹੈ, ਡੀਪਲੀ ਜਾਂਚ ਕੀਤੀ ਜਾ ਰਹੀ ਹੈ।
ਠੀਕ ਹੈ।
ਨਹੀਂ, ਗਲ ਪੈ ਗਈ ਮੇਰੇ ਘਰ ਵਾਲੇ ਦੇ। ਇਹਨੂੰ ਕਿ ਪਿਸਤੌਲ ਇੱਧਰ ਵਿਖਾ, ਇੱਧਰ ਵਿਖਾ ਪਿਸਤੌਲ। ਰੁਕ ਜਾ ਇੱਕ ਮਿੰਟ।
ਨੇ ਬਣਾਈ ਆ ਡਰਦੀ ਡਰਦੀ ਨੇ ਜਲਦੀ ਜਲਦੀ ਦੇ ਵਿੱਚ।
ਕੀ ਹੋਇਆ ਇਹਦੇ ਵਿੱਚ?
ਇਹਦੇ ਵਿੱਚ ਵੇਖੋ ਹੀ ਵੇਖ ਸਕਦੇ ਜੀ ਤੁਸੀਂ ਸਾਰਾ ਕੁਝ ਹੀ। ਪਿਸਤੌਲ ਆ ਰਿਹਾ ਵਿੱਚ ਇਹਦੇ, ਉਹ ਬੰਦੇ ਆ ਰਹੇ ਵਿੱਚ ਮੌਕੇ ਤੇ ਆ ਸਰੀਆ ਉਹਨਾਂ ਦੇ ਡੈਡੀ ਜੀ ਨੇ ਫੜਿਆ ਇਹਨਾਂ ਨੂੰ।
ਹੋਈ ਹੈ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ ਆ, ਮੈਂ ਪਿੰਡ ਚੱਕ ਲਾਲ ਵਾਲੇ ਤੋਂ ਰਹਿਣ ਵਾਲਾ।
ਕੀ ਗੱਲਬਾਤ ਹੋਈ ਹੈ?
ਮਕਾਨ ਦੀਆਂ ਸਵਾਰੀਆਂ ਖੜਨਿਆ ਹਾਂ ਤੇ ਬੱਸ ਵਾਲੇ ਨੇ ਮੈਨੂੰ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ।
ਕੀ ਕਹਿੰਦਾ ਹੈ?
ਆਂਦਾ ਤੂੰ ਮੇਰੀਆਂ ਸਵਾਰੀਆਂ ਭਾਈਆਂ।
ਅੱਛਾ।
ਤੇ ਮੈਂ ਉਹਨੂੰ ਇਹ ਗੱਲ ਆਖੀ ਮੈਂ ਵੀ ਸਪੈਸ਼ਲ ਕੀਤੀਆਂ ਉਹਨਾਂ ਸਵਾਰੀਆਂ ਮਕਾਨ ਦੀਆਂ ਤੇ ਮੈਂ ਛੱਡ ਕੇ ਆਉਣੀਆਂ।
ਹਾਂਜੀ।
ਤੇ ਮੈਂ ਬਹੁਤੀ ਗੱਲ ਮੈਂ ਤਾਰ ਦਿੰਦਾ, ਤੇ ਮੈਂ ਸਵਾਰੀਆਂ ਤਾਰਤੀਆਂ, ਉਹਨਾਂ ਮੈਨੂੰ ਕੁੱਟਿਆ ਮਾਰਿਆ। ਤੇ ਬਾਅਦ ਜਦੋਂ ਆਏ ਆ ਤੇ ਅਸੀਂ ਪੁੱਛਿਆ ਆ ਵੀ ਤੁਸੀਂ ਰਾਹ 'ਚੋਂ ਘੇਰ ਕੇ ਮੈਨੂੰ ਕੁੱਟਿਆ ਤੁਸੀਂ, ਤੇ ਅੱਗੋਂ ਪਿਸਤੌਲ ਕੱਢ ਲਿਆ ਤੇ ਗੋਲੀਆਂ ਚਲਾਈਆਂ ਇਹਨਾਂ ਨੇ, ਹਵਾਈ ਫਾਇਰ ਕੀਤਾ ਹੈ। ਗੋਲੀਆਂ ਚਲਾਈਆਂ ਇਹਨਾਂ।
ਕਿੰਨੇ ਜਾਣੇ ਸੀ ਉਹ? ਦੋ ਜਣੇ।
ਦੋ ਜਣੇ ਸੀ।
ਦੋ ਜਣੇ। ਤੇ ਕੌਣ ਹੈਗੇ ਸੀ, ਪਤਾ ਕੁਛ?
ਡਰਾਈਵਰ ਦਾ ਨਾਂ ਆ ਠਾਕੁਰ, ਇੱਕ ਕੰਡਕਟਰ ਆ ਨਾਲ। ਹਾਂਜੀ, ਦੋ ਜਣੇ ਆ।
ਕਿਹੜੇ ਰੋਡ ਤੇ ਬੱਸ ਚੱਲਦੀ, ਕਿਹੜੀ ਬੱਸ ਹੈ?
ਇਹ ਭਿੰਡੀਆਂ ਰੋਡ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫਤਿਆਲ ਦੇ ਆ। ਹਾਂਜੀ।
ਮਤਲਬ ਇਸੇ ਰੰਜਿਸ਼ ਕਰਕੇ ਵੀ ਸਵਾਰੀਆਂ ਪਈਆਂ ਤਾਂ?
ਹਾਂਜੀ, ਤਾਂ ਸਵਾਰੀਆਂ ਭਾਈਆਂ ਤਦ ਕੁੱਟਿਆ ਉਹਨਾਂ ਮੈਨੂੰ ਮਾਰਿਆ।
ਪਤਾ ਲੱਗਾ ਇਹਦਾ ਨਿੱਜੀ ਪਿਸਤੌਲ ਹੈ ਜਾਂ ਕਿੱਦਾਂ? ਪੁਲਿਸ ਨੂੰ ਦਰਖਾਸਤ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਹਾਲੇ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ? ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108।